ਜਿਹੜਾ ਵੀ ਇਹ ਹਰਕਤ ਕਰਦਾ ਜਿਹੜਾ ਵੀ ਕੰਮ ਕਰਦਾ ਉਹ ਪਹਿਲਾਂ ਵੀ 40% ਇਨਸੀਡੈਂਸ ਹੋਇਆ ਮਤਲਬ ਵੀ ਅਸੀਂ ਇਸ਼ਾਰਾ ਦਿੰਦੇ ਕਿ ਦੁਬਾਰਾ ਇਹ ਹੋ ਜਾਏ ਇਨਸੀਡੈਂਸ ਕਿਸੇ ਵੀ ਬੱਚੇ ਕਿਸੇ ਵੀ ਸ਼ਹਿਰ ਇਦਾਂ ਦਾ ਹੋਵੇ ਜੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਇਸ ਸੋਚ ਦੇ ਸਾਡੇ ਏਰੀਆ 'ਚ ਹੀ ਹੈਗੇ ਅਸੀਂ ਆਪਾਂ ਚਾਹਵਾਂਗੇ ਅਸੀਂ ਆਪਾਂ ਸਾਰਿਆਂ ਦੀ ਐਟਲੀਸ ਉਹ ਸ਼ਾਰਪਰ ਦਿਲੇ ਦੀ ਵੈਰੀਫਿਕੇਸ਼ਨ ਕਰਾ ਜੀਵਲਰ ਕੋਲ ਚੱਕਿਆ ਜਾਵੇ ਤੇ ਜੇ ਇਦਾਂ ਦੀ ਗੱਲ ਆ ਗਈ ਤਾਂ ਉਦੋਂ ਅਸੀਂ ਆਪਾਂ ਸਖਤ ਐਕਸ਼ਨ ਲੈਂਦੇ ਹੋ ਸੀ ਬਹੁਤ ਪਹਿਲੇ ਬਾਗਪੁਰ ਦੇ ਵਿੱਚ 14 ਫੈਕਟਰੀਆਂ ਦੇ ਪਿੰਡ ਵਸੇਆਂ ਦਸਨ ਮੁਤਾਬਕ ਸਰਪੰਚ ਨੇ ਕਿ ਚਾਰ ਤੋਂ 5000 ਜਿਹੜੇ ਪ੍ਰਵਾਸੀ ਇਹਨਾਂ ਫੈਕਟਰੀਆਂ ਦੇ ਵਿੱਚ ਕਹਿੰਦੇ ਵੈਰੀਫਿਕੇਸ਼ਨ ਕਰਾਉਂਦੇ ਵਿੱਚਲ ਕੁਝ ਵਿੰਡਾ ਸ਼ੁਰੂ ਵੀ ਹੋ ਚੁੱਕੀ ਆ ਇਹ ਵੀ ਆਪਾਂ ਥੋੜਾ ਜਿੱਥੇ ਫੈਕਟਰੀਆਂ ਜ਼ਿਆਦਾ ਹੈਗੀਆਂ ਤੇ ਉੱਥੇ ਵੈਰੀਫਿਕੇਸ਼ਨ ਕਰਾਉਂਦੇ ਤੇ ਮੈਂ ਇਹ ਵੀ ਜਦੋਂ ਅਸੀਂ ਸਾਰੇ ਇਕੱਠੇ ਹੈਗੇ ਆ ਸਾਡੇ ਕੱਲੇ ਸਾਡਾ ਮਸਲਾ ਸਾਰਿਆਂ ਦਾ ਸਾਂਝਾ ਮਸਲਾ ਹੈਗਾ ਇਹ ਤੇ ਮੈਂ ਇਹ ਵੀ ਤੁਹਾਡੇ ਸਾਹਮਣੇ ਬਰਾਹੀ ਕਹਿਣਾ ਚਾਹਾਂਗਾ ਕਿ ਜੇ ਅਸੀਂ ਕਿਸ ਨੂੰ ਕਿਰਾਏ ਤੇ ਮਕਾਨ ਵੀ ਦਿੰਦੇ ਆ ਚਾਹੇ ਪੰਜਾਬੀ ਕਿਉਂ ਨਾ ਹੋਵੇ ਜਾਂ ਪ੍ਰਵਾਸੀ ਕਿਉਂ ਨਾ ਹੋਵੇ ਉਹਦੀ ਐਟਲੀਸ ਪੂਰੀ ਸਪੈਸੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈਗੀ ਤੇ ਅਸੀਂ ਜਿਹੜੇ ਫੈਕਟਰੀ ਵਾਲੇ ਜਿਹੜੇ ਮਾਲਕ ਸਾਡੇ ਹੈਗੇ ਆ ਜੋ ਰੋਜ਼ਗਾਰ ਵੀ ਦਿੰਦੇ ਹੈਗੇ ਉਹ ਵੀ ਇੱਕ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ EMPLOYE ਕਰਨ ਤੋਂ ਪਹਿਲਾਂ ਜਿਹੜੀ ਵੀ ਹੈਗੀ ਉਹ ਆਪ ਕੋ ਉਹਦੀ ਵੈਰੀਫਿਕੇਸ਼ਨ ਇੱਕ ਵਾਰੀ ਜ਼ਰੂਰ ਕਰਾਉਂਦਾ